ਸਤਿ ਸ੍ਰੀ ਅਕਾਲ ਜੀ ਸਾਰਿਆਂ ਸਾਰਿਆਂ ਨੂੰ। ਸਾਰੋਂ ਜ਼ਿਲ੍ਹਾ ਇਹਨੂੰ ਤਰਨ ਤਾਰਨ ਪੈਂਦਾ ਜੀ, ਠੀਕ ਹੈ ਜੀ। ਮੇਲਾ ਘੋੜੀਆਂ ਦਾ, ਠੀਕ ਹੈ ਜੀ। ਲਓ ਜੀ, ਘੋੜੀਆਂ ਦੇਖ ਸਕਦੇ ਹੋ, ਘੋੜੇ, ਠੀਕ ਹੈ ਜੀ। ਇਹ ਅੱਜ ਹੋ ਗਿਆ ਗਿਆਰਾਂ ਕੁ ਤਰੀਕ ਦਾ, ਠੀਕ ਹੈ ਜੀ। ਲਓ ਜੀ, ਘੋੜਾ ਘੋੜੀਆਂ
ਤੇ ਬਹੁਤ
ਮੇਲਾ ਜੀ, ਠੀਕ ਹੈ ਜੀ। ਲਓ ਜੀ, ਘੋੜੀਆਂ ਦੇ ਬਣਾਉਣਾ ਹੈ। ਲਓ ਜੀ, ਘੋੜੇ ਘੋੜੀਆਂ ਨੁਕਰਾ। ਇਹ ਵੱਡੀ ਵੀਡੀਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਸਾਰੋਂ
ਖੁੱਲਿਆ ਨਹੀਂ।
ਉੱਨੀ ਸੌ ਤਿਰਾਸੀ। ਲਓ ਜੀ, ਲਓ ਜੀ, ਦੇਖ ਸਕਦੇ ਹੋ ਭਰਾ। ਲਓ ਜੀ, ਬਾਈ ਕਹਿੰਦਾ ਸਤਾਰਾਂ ਤੱਕ ਆ ਜਾਣਾ ਜੀ। ਦੇਖੋ, ਚੈੱਕ ਕਰ ਸਕਦੇ ਹੋ, ਜਿਹੜੇ ਘੋੜੀਆਂ ਦੇ ਸ਼ੌਕੀਨ ਆ ਜ਼ਰੂਰ ਇੱਥੇ ਆਓ ਜੀ। ਸਤਾਰਾਂ ਤਰੀਕ, ਅੱਜ ਬਾਰਾਂ ਤਰੀਕ ਆ। ਲਓ ਜੀ, ਅੱਜ ਪਹਿਲਾ ਦਿਨ ਆਈ ਜਾਂਦੇ ਘੋੜੇ ਘਾੜੇ, ਠੀਕ ਹੈ ਜੀ। ਲਓ ਜੀ, ਲਓ ਜੀ, ਸਾਰੋ ਜ਼ਿਲ੍ਹਾ ਤਰਨ ਤਾਰਨ। ਥੋੜਾ ਤਿਆਰੀਆਂ ਹੋ ਰਹੀਆਂ ਜੀ। ਦੇਖੋ, ਰਜਾਈਆਂ ਰਜੂਆਂ ਲੈ ਆਏ ਬਾਈ, ਟੈਂਟ ਲੈ ਆਏ, ਠੀਕ ਹੈ ਜੀ। ਲਓ ਜੀ, ਬਾਰਾਂ ਤਰੀਕ ਅੱਜ ਆ ਰਿਹਾ, ਟੈਂਟ ਟੁੰਟ ਬੁੱਕ ਕਰਾ ਲਿਆ ਤੇ ਘੋੜੀਆਂ ਲਾ ਰਹੇ ਆ ਬਾਈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਟੈਂਟ ਦੇਖ ਸਕਦੇ ਭਰਾ। ਜਿਹੜੇ ਬਾਈ ਘੋੜੀਆਂ ਦੇ ਸ਼ੌਕੀਨ ਆ ਜ਼ਰੂਰ ਪਹੁੰਚੋ ਭਰਾ। ਸਤਾਰਾਂ ਤਰੀਕ ਤੱਕ ਚੱਲੂਗਾ ਇਹ ਮੇਲਾ, ਠੀਕ ਹੈ ਜੀ। ਅੱਜ ਹੋ ਗਈ ਬਾਰਾਂ, ਅੱਜ ਪਹਿਲਾ ਦਿਨ। ਅਸੀਂ ਗਏ ਸੀ ਵੀਡੀਓ ਸ਼ੂਟ ਕਰਨ, ਠੀਕ ਹੈ ਜੀ, ਜੰਡੀ ਪਿੰਡ, ਜ਼ਿਲ੍ਹਾ ਅੰਮ੍ਰਿਤਸਰ। ਸਾਨੂੰ ਰਾਹ 'ਚ ਇਹ ਮੇਲਾ ਦੇਖ ਕੇ ਟੈਂਟ ਟੁੰਟ ਲੱਗੇ ਹੋਏ ਸੀ, ਕਿ ਚੱਲ ਇਹ ਵੀਡੀਓ ਸ਼ੂਟ ਕਰ ਲੈਂਦੇ ਭਰਾ। ਲਓ ਜੀ ਭਰਾ, ਇੱਥੇ ਪਸ਼ੂ ਵੇਚੇ ਤੇ ਲੈ ਜਾਂਦੇ ਆ, ਠੀਕ ਹੈ ਜੀ, ਦੇਖ ਸਕਦੇ ਹੋ। ਅੱਜ ਪਹਿਲਾ ਦਿਨ ਹੀ ਹੈ ਜੀ, ਹੈ ਨਾ ਜੀ? ਓਕੇ। ਲਓ ਜੀ, ਕੱਲ੍ਹ ਪਹਿਲੇ ਦਿਨ ਸਟਾਰਟ ਹੋਇਆ, ਠੀਕ ਹੈ ਜੀ। ਖਰੀਦੇ ਵੇਚੇ ਜਾਂਦੇ ਜੀ, ਠੀਕ ਹੈ ਜੀ। ਟੈਂਟ ਟੁੰਟ ਲੱਗੇ ਹੋਏ ਆ, ਠੀਕ ਹੈ ਜੀ, ਜ਼ਿਲ੍ਹਾ ਤਰਨ ਤਾਰਨ। ਬਾਕੀ ਉਹ ਬਾਈ ਕੋਲ ਨੁਕਰਾ, ਉਹ ਤੁਹਾਨੂੰ ਦਿਖਾਉਣੇ ਆ। ਘੋੜਾ ਘੋੜੀ ਉਹ ਪਤਾ ਲੱਗੂ ਬਾਅਦ ਚ, ਦੇਖਦੇ ਜੀ। ਲਓ ਜੀ, ਟੈਂਟ ਟੁੰਟ ਲੱਗ ਰਹੇ ਆ, ਠੀਕ ਹੈ ਜੀ। ਲਓ ਜੀ, ਆ ਬਣਾਓ ਜੀ, ਬਣਾ ਰੀਲ ਬਣਾ।
ਬਣਾ ਬਣਾ ਉੱਨੀ ਸੌ ਤਿਰਾਸੀ ਤਿਰਾਸੀ।
ਉੱਨੀ ਸੌ ਅੱਸੀ ਦੇ ਤਿੰਨ।
ਹਾਂ, ਲਓ ਜੀ। ਕਿਹੜਾ ਪਿੰਡ ਆ ਬਾਈ ਆਪਣਾ? ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਘੋੜਾ ਆਪਣੇ ਕੋਲ ਹੈ?
ਹਾਂਜੀ।
ਠੀਕ ਹੈ, ਕੀ ਨਾਂ ਨੂੰ ਇਹਦਾ?
ਇਹਦਾ ਨਾਮ
ਪ੍ਰਚੰਦ, ਠੀਕ ਹੈ ਜੀ। ਇਹ ਸੇਲ ਕਰਨ ਦੀ ਖਾਤਰ ਲੈ ਕੇ ਆਏ ਜੀ?
ਨਹੀਂ, ਉਹ
ਠੀਕ ਹੈ ਜੀ, ਠੀਕ ਹੈ। ਲਓ ਭਰਾ, ਇੱਕ ਮਿੰਟ ਮਾੜਾ ਜਿਹਾ ਰੋਕ ਲਓ ਇੱਥੇ ਜੀ, ਚੈੱਕ ਕਰਕੇ ਭਰਾ, ਇਹ ਕਹਿੰਦੇ ਦਿਖਾਉਣ ਦੀ ਖਾਤਰ ਲੈ ਕੇ ਆਏ ਆ। ਲਓ ਜੀ।
ਓਏ।
ਜੇ ਤੁਹਾਡੇ ਨਾਲ ਬਾਈ ਕੰਟੈਕਟ ਕਰਨਾ, ਨੰਬਰ ਦੱਸ ਦਿਓ ਮਾੜਾ ਜਿਹਾ ਤਾਂ।
nine three five two eight one two seven eight eight।
ਹਾਂਜੀ। ਠੀਕ ਹੈ ਜੀ। ਲਓ ਭਰਾ। ਘੋੜੇ ਆ ਰਿਹਾ ਇੱਥੇ, ਖਰੀਦ ਵੇਚਣ ਦਾ ਕੰਮ ਹੁੰਦਾ। ਬਾਕੀ ਤੇ ਕਹਿੰਦੇ ਮੱਝਾਂ ਨੂੰ ਵੀ, ਮੱਝਾਂ ਦੀ ਵੀ ਜ਼ਿਆਦਾ ਇੱਥੇ ਵਿਕਰੀ ਹੁੰਦੀ ਆ। ਟੌਪ ਟੌਪ ਦੀ ਮੱਝਾਂ ਹੋਣਗੀਆਂ ਕੱਲ੍ਹ ਨੂੰ, ਪਰਸੋਂ ਨੂੰ, ਚੌਥੇ ਨੂੰ। ਠੀਕ ਹੈ ਜੀ, ਬਾਈਆਂ ਨੂੰ ਕਰੀ ਸੀ ਗੱਲ। ਠੀਕ ਹੈ ਜੀ। ਲਓ ਜੀ, ਟੈਂਟ ਟੁੰਟ ਲੱਗ ਰਿਹਾ ਹੈ, ਪਹਿਲਾ ਦਿਨ ਅੱਜ ਸਟਾਰਟਿੰਗ ਦਾ। ਇਧਰਲੀ ਸਾਈਡ ਵੀ ਦੇਖ ਸਕਦੇ ਹੋ। ਲਓ ਜੀ। ਠੀਕ ਹੈ ਜੀ, ਮਨੂ ਸਟੱਡ ਫਾਰਮ। ਲਓ ਜੀ, ਚੈੱਕ ਕਰ ਸਕਦੇ ਭਰਾ, ਅੱਜ ਪਹਿਲਾ ਦਿਨ ਹੀ ਆ ਸਟਾਰਟਿੰਗ। ਟੈਂਟ ਟੁੰਟ ਲੱਗ ਰਿਹਾ, ਮਿੱਟੀ ਮੁੱਟੀਆਂ ਪੈ ਰਹੀਆਂ। ਸਤਾਰਾਂ ਤਰੀਕ ਤੱਕ ਚੱਲੂ ਭਰਾ, ਜਿਸ ਨੇ ਦੇਖਣਾ ਜ਼ਰੂਰ ਅਹ ਪਹੁੰਚੂ ਪਹੁੰਚੋ। ਠੀਕ ਹੈ ਜੀ, ਜ਼ਿਲ੍ਹਾ ਤਰਨਤਾਰਨ। ਲਓ ਜੀ, ਬਾਕੀ ਤੁਹਾਨੂੰ ਐਡਰੈਸ ਵੀ ਲੈ ਦਿੰਦੇ ਆ ਬਕਾਇਦਾ, ਹਨਾ? ਤੇ ਬਾਕੀ ਕੰਟੈਕਟ ਵੀ ਕਰ ਸਕਦੇ ਭਰਾ ਫੋਨ ਨੰਬਰ ਲੈ ਕੇ ਬੋਰਡਾਂ ਤੋਂ। ਤੇ ਲਓ ਜੀ, ਨੁਕਰੇ ਖਰੀਦ ਵੇਚਣ ਦਾ ਅਹ, ਕੰਮ ਆ ਜੀ, ਅਹ, ਤਰਨ ਤਾਰਨ ਜ਼ਿਲ੍ਹਾ। ਤੇ ਲਓ ਜੀ। ਜਿਹੜੇ ਬਾਈ ਘੋੜਿਆਂ ਦੇ ਸ਼ੌਕੀਨ ਆ, ਜ਼ਰੂਰ ਆਓ ਭਰਾ। ਠੀਕ ਹੈ ਜੀ। ਲਓ ਜੀ। ਲਓ ਜੀ। ਲਓ ਜੀ, ਬੋਰਡ ਚੈੱਕ ਕਰ ਲਓ ਭਰਾ, ਪਸ਼ੂ ਮੇਲਾ ਸੇਰੋਂ ਜੀ ਆਇਆਂ ਨੂੰ। ਠੀਕ ਹੈ, ਨੰਬਰ ਵੀ ਕੋਸ਼ਿਸ਼ ਕਰ ਰਹੇ ਹਾਂ ਦਿਖਾਉਣ ਦੀ, ਜੇ ਹੋਇਆ ਤਾਂ। ਫਿਲਹਾਲ ਨੰਬਰ ਨਹੀਂ ਹੈਗਾ। ਲਓ ਜੀ, ਜ਼ਿਲ੍ਹਾ ਤਰਨਤਾਰਨ। ਠੀਕ ਹੈ ਜੀ, ਇਹ ਮੇਨ ਸੜਕ ਦੇ ਉੱਪਰ ਆ ਭਰਾ, ਹਾਈਵੇ। ਹਲੋ, ਹਾਈਵੇ ਜਾਂਦਾ, ਇਧਰ ਜਾਂਦਾ ਅੰਮ੍ਰਿਤਸਰ ਸਾਹਿਬ ਨੂੰ, ਇਧਰ ਜਾਂਦਾ ਜੀਰਾ ਮਖੂ ਬਰਨਾਲਾ। ਠੀਕ ਹੈ ਜੀ। ਲਓ ਜੀ। ਅੱਜ ਪਹਿਲਾ ਦਿਨ ਆ, ਪਸ਼ੂਆਂ ਦਾ ਵੀ ਇੱਥੇ ਜ਼ਿਆਦਾ ਹੁੰਦਾ ਜੀ। ਇਹ ਸਾਡਾ ਬਲਦੇਵ, ਠੀਕ ਹੈ, ਨਾਲ ਕੈਮਰਾਮੈਨ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।